ਸਟਾਰਟ ਹੋ ਗਈ।
ਜਿਹੜਾ ਜਿਹੜਾ ਆ ਵੱਡਾ ਕਬੂਤਰ ਆ, ਇਹ ਹੈਗਾ ਪੰਜ ਬਾਜ਼ੀਆਂ ਵਾਲਿਆਂ ਦਾ ਪਿਓ।
ਕਬੂਤਰ ਹੈ ਵੱਡਾ।
ਇਹ ਇੱਕ ਮੋਟਰਸਾਈਕਲ ਜਿੱਤਿਆ, ਦੋ ਬਾਜੀ ਉੱਦਾਂ ਜਿੱਤਿਆ ਇਹ, ਤਿੰਨ ਬਾਜੀ ਜਿੱਤਿਆ ਇਹ।
ਦੋ ਬਾਜ਼ੀਆਂ ਤੇ।
ਮੇਨ ਸਭ ਤੋਂ ਵੱਡਾ ਕਬੂਤਰ ਹੈ। ਦੱਸਿਓ ਜੀ ਰਾਂਝੇ ਵੀ ਕਿਹੜੇ ਕਿਹੜੇ ਪਿੰਡ ਉੱਡਿਆ ਵੀਰੇ ਇਹ?
ਇਹ ਸਲੇਮਪੁਰ ਜਿੱਤਿਆ ਭਾਜੀ ਮੋਟਰਸਾਈਕਲ।
ਅੱਛਾ, ਸਲੇਮਪੁਰ।
ਹੂੰ।
ਤੇ ਦੂਜੀ ਬਾਜੀ?
ਇੱਕ ਮੰਗੀ ਤੇ ਇੱਕ ਠੱਕਰਵਾਲ ਜਿੱਤਿਆ।
ਅੱਛਾ, ਤਿੰਨ ਬਾਜੀ ਛੁੱਟਿਆ ਜੀ। ਇਹ ਸਲੇਮਪੁਰ ਮੋਟਰਸਾਈਕਲ ਜਿੱਤਿਆ, ਠੱਕਰਵਾਲ ਤੇ ਮਾਂਗੀ ਇਹ ਜਿੱਤਿਆ ਹੈਗਾ ਵੱਡਾ ਕਬੂਤਰ। ਅੱਗੇ ਜੀ ਆ ਕਬੂਤਰ।
ਇਹ ਇਹਦੇ ਪੁੱਤ ਦੀਆਂ ਦੋਨੇ ਧੀਆਂ ਆ ਜਿੱਦਾਂ।
ਅੱਛਾ, ਐਸੇ ਦੇ ਪੁੱਤ ਦੀਆਂ ਜਾਂ ਦੋਨੇ ਧੀਆਂ।
ਪੰਜਾਂ ਬਾਜ਼ੀਆਂ ਵਾਲੇ ਦੇ ਭਰਾ ਦੀਆਂ।
ਆਹ ਚਿੱਟੀਆਂ ਅੱਖਾਂ ਦਾ ਤੇ ਖੱਟੀਆਂ ਦੀ।
ਚਿੱਟੀਆਂ ਕਿ
ਇਹ ਇਹਨਾਂ ਦੀ ਕੀ ਹਿਸਟਰੀ ਹੈ ਜੀ?
ਇਹ ਇਹ ਕਰਨਾਣੇ ਕੱਲੀ ਜਿੱਤੀ।
ਅੱਛਾ, ਐਤਕੀ
ਨਹੀਂ, ਇਹ ਦੋ ਹਜ਼ਾਰ ਵੀਹ ਦੀ ਜਿੱਤੀ ਮੇਰੇ ਹਿਸਾਬ ਨਾਲ।
ਅੱਜ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ 'ਚ ਇੱਕ ਕਰਾਣੇ ਜਿੱਤੀ ਆ। ਕਿੰਨੇ ਕਬੂਤਰ ਸੀਗੇ?
ਕਰਨਾਣੇ ਮੇਰੇ ਹਿਸਾਬ ਨਾਲ ਚੁਰਾਸੀ ਹਜ਼ਾਰ ਜਿੱਤੀ ਇਹ।
ਚੁਰਾਸੀ ਕਬੂਤਰੀ ਸੀਗੀ, ਇਸ ਮਤਲਬ ਹਜ਼ਾਰ ਬਾਰਾਂ ਸੌ ਦੀ ਮੁੱਢਲੀਆਂ ਬਾਜ਼ੀਆਂ ਸੀਗੀਆਂ। ਆਹ ਕਬੂਤਰੀ ਹੈ ਜੀ।
ਆ ਇਹਦੀ ਭੈਣ ਆ ਕਾਲਮਾ ਜਿੱਤੀ ਸੀਗੀ ਇੱਕ ਸੌ ਛੇ ਨੂੰ ਕੱਲੀ ਦੂਸਰ ਤੇ।
ਹਾਂ, ਕੋਲੇ ਖੜੀ। ਆਹ ਜਿੱਤੀ ਹੈ ਜੀ ਕਾਲਵਾ,
ਬਰਫੀ ਦੋ ਵਾਰੀ ਜਿੱਤੀ ਇਹ।
ਇੱਕ ਸੌ ਛੇ ਕਬੂਤਰਾਂ ਨੂੰ
ਇੱਕ ਸੌ ਛੇ ਕਬੂਤਰਾਂ ਨੂੰ ਜਿੱਤੀ ਹੈ ਇਹ।
ਦੋ ਘੰਟੇ ਬਾਅਦ ਉੜ ਕੇ ਢਾਂਗੀ ਚੜੀ ਨਾਲੇ।
ਦਸਰ ਦਸਰ ਜਿੱਤੀ ਬੁੱਢੀ ਨਾ, ਦਸਰ ਚ ਜੀ।
ਹੂੰ।
ਦੋ ਘੰਟੇ ਵੱਧ ਉੱਡ ਗਏ ਤੇ ਟਾਂਗੀ ਚੜੀ।
ਟਾਂਗੀ ਚੜੀ ਆ।
ਤੇ ਕਹਿ ਵੀ ਉੱਡੀ ਜੀ ਇਹ।
ਬਾਹਰ ਕਹਿਰ ਉੱਡੀ ਬਘਾਣੇ।
ਅੱਛਾ, ਭਗਾਣੇ।
ਹੂੰ, ਉੱਥੋਂ ਜਿੱਤੀ ਫੇਰ।
ਬਹੁਤ ਵਧੀਆ। ਕਰੋ ਜੀ ਕਬੂਤਰਾਂ ਦੇ ਦਰਸ਼ਨ। ਖੰਭਾ ਖੰਭਾ ਦੇ ਵੀ ਕਬੂਤਰ ਬਹੁਤ ਚੰਗੇ ਆ। ਬਾਕੀ ਤੁਸੀਂ ਜਾਣਦੇ ਹੋ ਜੀ, ਇਹ ਹੈਗਾ ਜੀ ਵੀਰਾ ਰਾਂਝੇ ਦੇ ਨਾਂ ਤੇ ਛੱਡਦਾ ਜੀ ਕਬੂਤਰ, ਰਾਂਝਾ ਘੁੱਗਾ। ਓਕੇ।